ਹਾਂਜੀ ਦੋਸਤੋ, ਕੀ ਹਾਲ ਹੈ? ਅੱਜ ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਏ ਹਾਂ ਵੀ ਜਿਹੜਾ HOLLAND tractor ਆ, ਇਹਦੇ ਜਿਹੜੇ ਪਿੱਛੇ ਡਕਸ਼ਨ ਲੱਗੇ ਹੁੰਦੇ, ਉਹਨਾਂ ਵਿੱਚ ਜਿਹੜੀ ਗੈਸ ਬਣ ਜਾਂਦੀ ਹੈ ਅਤੇ ਉਹਨਾਂ ਨੂੰ ਕਿਵੇਂ ਕੱਢੀਏ ਆਪਾਂ। ਅਤੇ ਇਹਦੇ ਲਈ ਆਪਾਂ ਨੂੰ ਕੰਪਨੀ ਵੱਲੋਂ ਹੀ ਇਹ ਨਾਟ ਲਾ ਕੇ ਦਿੱਤਾ ਜਾਂਦਾ ਹੈ। ਇਹਨੂੰ ਖੋਲ੍ਹ ਕੇ ਆਪਾਂ ਗੈਸ ਕਢਾ ਸਕਦੇ ਹਾਂ। ਅਤੇ ਇਹ ਆਪਣਾ ਜਦੋਂ ਟਰੈਕਟਰ 200-250 ਘੰਟਾ ਚੱਲ ਜਾਂਦਾ ਹੈ ਅਤੇ ਉਦੋਂ ਆਪਾਂ ਇਹਨੂੰ ਇਹ ਹਵਾ ਕਢਾਉਣੀ ਪੈਂਦੀ ਹੈ। ਤਾਂ ਤੁਸੀਂ ਨਾਟ ਖੋਲ੍ਹਣ ਲਈ ਦੇਖ ਸਕਦੇ ਹੋ, 22 ਨੰਬਰ ਦੀ ਗੋਟੀ ਵਰਤੀ ਜਾਂਦੀ ਹੈ। ਤਾਂ ਆਪਾਂ ਤੁਹਾਨੂੰ ਖੋਲ੍ਹ ਕੇ ਗੈਸ ਵਗੈਰਾ ਸਾਰੀ ਕੱਢ ਕੇ ਅਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਦੇਖ ਸਕਦੇ ਤੁਸੀਂ ਗੈਸ ਨਿਕਲ ਰਹੀ ਹੈ। ਅਤੇ ਆਪਾਂ ਜਿਹੜਾ ਨਾਟ ਹੈ, ਇਹ ਬਹੁਤਾ ਟਾਈਮ ਆਪਾਂ ਲਾਹ ਕੇ ਖੋਲ੍ਹ ਕੇ ਨਹੀਂ ਰੱਖਣਾ ਹੁੰਦਾ ਇਹਨੂੰ। ਜਦੋਂ ਹੀ ਆਪਾਂ ਖੋਲ੍ਹਿਆ, ਨਾਲ ਦੀ ਨਾਲ ਗੈਸ ਨਿਕਲ ਜਾਣੀ ਹੈ ਅਤੇ ਵਾਪਸ ਇਹਨੂੰ ਉਦੋਂ ਹੀ ਕੱਸ ਦੇਣਾ ਹੈ। ਤਾਂ ਆਪਾਂ ਹੁਣ ਦੂਜੇ ਡਕਸ਼ਨ ਦੀ ਵੀ ਗੈਸ ਕੱਢਦੇ ਹਾਂ। ਤਾਂ ਦੂਜੇ ਡਕਸ਼ਨ ਦੀ ਆਪਣੀ ਗੈਸ ਨਿਕਲ ਚੁੱਕੀ ਹੈ ਅਤੇ ਆਪਾਂ ਹੁਣ ਇਹਨੇ ਵੀ ਨਾਲ ਦੀ ਨਾਲ ਹੀ ਕੱਸ ਦੇਵਾਂਗੇ। ਕਈ ਵੀਰ ਕੀ ਕਰਦੇ ਆ, ਆਪਾਂ ਆਹ ਨਾਟ ਖੋਲ੍ਹਣ ਮਾਰੇ ਬਾਜ਼ਾਰ ਦੇ ਵਿੱਚੋਂ ਵਾਲ ਲੈ ਆਉਂਦੇ ਆ, ਅਤੇ ਆਪਾਂ ਦੂਜੇ ਟਰੈਕਟਰ 'ਤੇ ਲਾਏ ਸੀ ਆਪਣੇ ਲਿਆ ਕੇ, ਅਤੇ ਉਹ ਬਹੁਤੇ ਕੋਈ ਖਾਸੇ ਹੈ ਨਹੀਂ ਗੇ ਐਡੇ, ਉਹਨਾਂ ਦਾ ਕੋਈ ਫਾਇਦਾ ਹੈ ਨਹੀਂ। ਇਹਨਾਂ ਵਿੱਚੋਂ ਜ਼ਿਆਦਾਤਰ ਤੇਲ ਲੀਕ ਦਾ ਹੀ ਰਹਿੰਦਾ। ਇਸ ਦੇ ਨਾਲੋਂ ਕੰਪਨੀ ਵੱਲੋਂ ਜਿਹੜੇ ਨਾਟ ਦਿੱਤੇ ਗਏ ਉਹੀ ਰੱਖੋ, ਉਹੀ ਬੈਸਟ ਆ। ਇਹਨਾਂ ਦਾ ਕੋਈ ਐਡਾ ਖਾਸਾ ਫਾਇਦਾ ਤਾਂ ਹੈ ਨਹੀਂ ਗਾ। ਤਾਂ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ, ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਿਓ। ਧੰਨਵਾਦ।